ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਡੇ YouTube channel Ranjeet study tag ਦੇ ਉੱਪਰ। ਹਾਂਜੀ, ਸਰਕਾਰ ਵੱਲੋਂ ਇੱਕ ਨਵੀਂ ਜਿਹੜੀ ਯੋਜਨਾ ਔਰਤਾਂ ਵਾਸਤੇ ਉਹ ਸ਼ੁਰੂ ਕੀਤੀ ਗਈ ਆ, ਜਿਹਦਾ ਨਾਮ ਹੈ ਪਹਿਲ। ਹਾਂਜੀ, ਇਹ ਪਹਿਲ ਦੀ ਜਿਹੜੀ ਯੋਜਨਾ ਹੈਗੀ, ਇਹਦੇ ਥਰੂ ਤੁਸੀਂ ਜਿਹੜਾ ਆਪਣਾ ਘਰ ਬੈਠੇ ਸਿਲਾਈ ਦਾ ਕੰਮ ਆ ਉਹ ਕਰ ਸਕਦੇ ਹੋ। ਕਿਵੇਂ ਕਰ ਸਕਦੇ ਹੋ, ਕਿਵੇਂ ਇਹਦੇ ਲਈ ਤੁਸੀਂ ਆਪਣਾ ਜਿਹੜਾ ਐਪਲੀਕੇਸ਼ਨ ਜਮ੍ਹਾਂ ਕਰ ਸਕਦੇ ਹੋ, ਕਿੰਨੇ ਤੁਹਾਨੂੰ ਪੈਸੇ ਮਿਲਣਗੇ, ਸਾਰੀ ਜਾਣਕਾਰੀ ਦੇਵਾਂਗੇ। ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਦੇ ਨਾਲ ਜੁੜੇ ਰਹੋ। ਹਾਂਜੀ, ਇਹ ਜਿਹੜਾ ਕੰਮ ਹੈ ਜਿਹੜਾ ਸਰਕਾਰ ਵੱਲੋਂ ਤੁਹਾਨੂੰ ਦਿੱਤਾ ਜਾਣਾ ਜੀ। ਹਾਂਜੀ, ਜਿਹੜੇ ਸਰਕਾਰੀ ਸਕੂਲ 'ਚ ਬੱਚੇ ਪੜ੍ਹਦੇ ਨੇ, ਉਹਨਾਂ ਦੀ ਜਿਹੜੀ ਵਰਦੀ ਹੁੰਦੀ ਹੈ ਜੀ, ਉਹਨਾਂ ਨੂੰ ਜਿਹੜਾ ਸਿਉਣ ਦਾ ਕੰਮ ਹੈ ਇਹ ਤੁਹਾਨੂੰ ਦਿੱਤਾ ਜਾਣਾ। ਇਹ ਤੁਹਾਡਾ ਇੱਕ ਸੈਂਟਰ ਬਣਾ ਕੇ ਤੁਹਾਨੂੰ ਉੱਥੇ ਵੀ ਦਿੱਤਾ ਜਾ ਸਕਦਾ ਹੈ ਕੰਮ, ਅਤੇ ਤੁਹਾਨੂੰ ਜਿਹੜਾ ਤੁਸੀਂ ਆਪਣੇ ਘਰ ਲਿਜਾ ਕੇ ਵੀ ਜਿਹੜਾ ਕੰਮ ਕਰ ਸਕਦੇ ਹੋ। ਹਾਂਜੀ, ਹੁਣ ਗੱਲ ਕਰ ਲੈਂਦੇ ਕਿ ਇਸ ਸਕੀਮ ਵਾਸਤੇ ਜਿਹੜੀ ਤੁਹਾਡੀ ਉਮਰ ਕਿੰਨੀ ਹੋਣੀ ਚਾਹੀਦੀ ਹੈ। ਅਗਰ ਤੁਸੀਂ ਇਹ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਹਾਡੀ ਜਿਹੜੀ ਉਮਰ ਹੈ ਉਹ 18 ਤੋਂ ਲੈ ਕੇ 60 ਸਾਲ ਤੱਕ ਤੁਸੀਂ ਜਿਹੜਾ ਇਹ ਕੰਮ ਕਰ ਸਕਦੇ ਹੋ। ਸੋ 18 ਤੋਂ ਘੱਟ ਜਿਹੜਾ ਉਹ ਇਹ ਕੰਮ ਨਹੀਂ ਕਰ ਸਕਦਾ। ਹਾਂਜੀ, ਜੇਕਰ ਗੱਲ ਕਰੀਏ ਤੁਸੀਂ ਇੱਕ ਵਰਦੀ ਦੇ ਉੱਪਰ ਤੁਹਾਨੂੰ ਸਰਕਾਰ ਵੱਲੋਂ ਜਿਹੜਾ 1100 ਰੁਪਇਆ ਦਿੱਤਾ ਜਾਣਾ। ਅਗਰ ਤੁਸੀਂ ਇੱਕ ਵਰਦੀ ਨੂੰ ਸਿਉਂਦੇ ਹੋ ਤਾਂ ਦਿਨ ਵਿੱਚ ਤੁਸੀਂ ਕਿੰਨੀਆਂ ਵੀ ਜਿਹੜੀਆਂ ਡਰੈਸਸ ਉਹ ਤਿਆਰ ਕਰਕੇ ਦੇ ਸਕਦੇ ਹੋ, ਤਾਂ ਇਹ ਤੁਹਾਡੇ 'ਤੇ ਡਿਪੈਂਡ ਕਰਦਾ ਕਿ ਤੁਸੀਂ ਇੱਕ ਦਿਨ 'ਚ ਕਿੰਨੀਆਂ ਸਿਉਂ ਸਕਦੇ ਹੋ। ਹਾਂਜੀ, ਇਹ ਇੱਕ ਪੂਰੀ ਕਿੱਟ ਹੋਣੀ ਆ ਜਿਹਦੇ ਵਿੱਚ ਤੁਸੀਂ ਇੱਕ ਵਰਦੀ ਸਿਉਣੀ ਆ ਬੱਚੇ ਦੀ, ਬਾਕੀ ਜਿਹੜੇ ਬੂਟ ਹੋਣਗੇ ਤੁਹਾਨੂੰ, ਜਰਾਬਾਂ ਹੋਣਗੀਆਂ, ਇਹ ਸਰਕਾਰ ਵੱਲੋਂ ਪ੍ਰੋਵਾਈਡ ਕੀਤੀਆਂ ਜਾਣਗੀਆਂ। ਇਹ ਤੁਸੀਂ ਇੱਕ ਪੂਰੀ ਕਿੱਟ ਬਣਾ ਕੇ ਉਹਨੂੰ ਪੈਕ ਕਰਕੇ ਜਿਹੜਾ ਤੁਸੀਂ ਉਹ ਸਰਕਾਰ ਨੂੰ ਜਿਹੜਾ ਜਮ੍ਹਾਂ ਕਰਵਾਉਣਾ ਗਾ। ਹਾਂਜੀ, ਹੁਣ ਗੱਲ ਕਰ ਲੈਂਦੇ ਕਿ ਤੁਹਾਡੀ ਜਿਹੜੀ ਇਸ ਕੰਮ ਲਈ ਜਿਹੜੀ ਸਿਲੈਕਸ਼ਨ ਉਹ ਕਿਵੇਂ ਹੋਣੀ ਆ। ਹਾਂਜੀ, ਸਭ ਤੋਂ ਪਹਿਲਾਂ ਜਿਹੜੀ ਤੁਹਾਡੀ ਦੱਸ ਹੀ ਦਿੱਤਾ ਮੈਂ, ਜਿਹੜੀ ਉਮਰ ਆ ਉਹ 18 ਤੋਂ ਉੱਪਰ ਹੋਣੀ ਚਾਹੀਦੀ ਆ, 60 ਸਾਲ ਤੱਕ ਹੋ ਸਕਦੀ ਤੁਹਾਡੀ ਉਮਰ, ਤਾਂ 18 ਤੋਂ ਜਿਹੜੀ ਉਮਰ ਘੱਟ ਨਹੀਂ ਹੋਣੀ ਚਾਹੀਦੀ। ਬਾਕੀ ਤੁਹਾਡਾ ਜਿਹੜਾ ਇਸ ਕੰਮ ਦੇ ਵਿੱਚ ਐਕਸਪੀਰੀਅੰਸ ਹੋਣਾ ਚਾਹੀਦਾ ਗਾ। ਕੋਈ ਤੁਹਾਨੂੰ ਇਹ ਨਹੀਂ ਹੈਗਾ ਵੀ ਸਰਟੀਫਿਕੇਟ ਹੋਣਾ ਚਾਹੀਦਾ। ਅਗਰ ਤੁਸੀਂ ਪਹਿਲਾਂ ਤੋਂ ਹੀ ਘਰ ਦੇ ਵਿੱਚ ਕੱਪੜੇ ਸਿਉਣ ਦਾ ਕੰਮ ਕਰਦੇ ਹੋ ਤਾਂ ਤੁਸੀਂ ਇਹ ਸਕੀਮ ਵਾਸਤੇ ਅਪਲਾਈ ਕਰ ਸਕਦੇ ਹੋ। ਬਾਕੀ ਜੋ ਭੈਣਾਂ ਸਿਲਾਈ ਦਾ ਕੰਮ ਸਿੱਖ ਰਹੀਆਂ ਨੇ ਤਾਂ ਉਹਨਾਂ ਲਈ ਇੱਕ ਬਹੁਤ ਵਧੀਆ ਮੌਕਾ ਹੋ ਸਕਦਾ ਗਾ, ਤਾਂ ਉਹ ਇਹ ਕੰਮ ਸਿੱਖ ਕੇ ਜਿਹੜਾ ਸਰਕਾਰੀ ਕੰਮ ਸਕੂਲ ਦੀਆਂ ਵਰਦੀਆਂ ਸਿਉਣ ਵਾਲਾ ਉਹ ਕਰ ਸਕਦੀਆਂ ਨੇ। ਹਾਂਜੀ, ਸਰਕਾਰ ਵੱਲੋਂ ਇੱਕ ਪੂਰਾ ਗਰੁੱਪ ਬਣਾ ਕੇ, ਮੰਨ ਲਓ ਤੁਸੀਂ 50 ਬੰਦੇ ਸਰਕਾਰ ਨੇ ਹਾਇਰ ਕੀਤੇ ਨੇ, ਤਾਂ ਉਹਦੇ 'ਚ 12-12 ਦੇ ਜਿਹੜੇ ਗਰੁੱਪ ਬਣਾ ਕੇ ਸਰਕਾਰ ਵੱਲੋਂ, ਤਾਂ ਉਹ ਗਰੁੱਪਾਂ ਨੂੰ ਕੰਮ ਦਿੱਤਾ ਜਾਊਗਾ। ਉਹ ਗਰੁੱਪਾਂ ਦੇ ਵਿੱਚ ਇੱਕ ਇੱਕ ਹੈੱਡ ਜਿਹੜਾ ਉਹ ਰੱਖਿਆ ਜਾਊਗਾ। ਮੰਨ ਲਓ ਇੱਕ 12 ਬੰਦਿਆਂ ਦਾ ਗਰੁੱਪ ਆ ਤਾਂ ਉਹਦੇ ਵਿੱਚ ਇੱਕ ਜਿਹੜਾ ਹੈੱਡ ਰੱਖਿਆ ਜਾਊਗਾ, ਉਹਦਾ ਵੀ ਅਲੱਗ ਤੋਂ ਜਿਹੜਾ ਮਤਲਬ ਟੈਸਟ ਲਿਆ ਜਾਊਗਾ, ਜਿੱਦਾਂ ਮਤਲਬ ਕੱਪੜੇ ਸਿਉਂ ਕੇ ਜਾਂ ਆਪਣਾ ਉਹਨਾਂ ਦੀ ਆਪਣਾ 22 ਨੰਬਰ, 24 ਨੰਬਰ, ਜਿੱਦਾਂ ਦੀ ਵੀ ਯੂਨੀਫਾਰਮ ਹੋਊ ਬੱਚਿਆਂ ਦੀ, ਉਹ ਤਿਆਰ ਕਰਵਾ ਕੇ ਦੇਖੀ ਜਾਊਗੀ, ਤਾਂ ਉਹਦੀ ਤਨਖਾਹ ਜਿਹੜੀ ਉਹ ਦੂਜਿਆਂ ਨਾਲੋਂ ਜ਼ਿਆਦਾ ਹੋਊਗੀ। ਹਾਂਜੀ, ਤੁਸੀਂ ਗਰੁੱਪ ਹੈੱਡ ਲਈ ਵੀ ਅਪਲਾਈ ਕਰ ਸਕਦੇ ਹੋ ਅਗਰ ਤੁਸੀਂ ਵਧੀਆ, ਤੁਸੀਂ ਪਰਫੈਕਟ ਹੋ ਆਪਣੇ ਕੰਮ ਦੇ ਵਿੱਚ, ਅਤੇ ਅਗਰ ਤੁਸੀਂ ਵਰਕਰ ਵਜੋਂ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਐਜ ਏ ਵਰਕਰ ਵਜੋਂ ਵੀ ਕੰਮ ਕਰ ਸਕਦੇ ਹੋ। ਹਾਂਜੀ, ਸਿਲੈਕਸ਼ਨ ਪ੍ਰੋਸੈਸ ਹੈ ਜਿਹੜਾ ਉਹ ਵਰਕਰ ਦਾ ਵੀ ਸੇਮ ਹੀ ਰਹਿਣ ਵਾਲਾ ਗਾ। ਉਹਦੇ ਤੋਂ ਸਭ ਤੋਂ ਪਹਿਲਾਂ ਜਿਹੜਾ ਕੱਪੜਾ ਕਟਵਾ ਕੇ ਦੇਖਿਆ ਜਾਊਗਾ ਕਿ ਉਹ ਸਹੀ ਕਟਿੰਗ ਜਿਹੜਾ ਕੱਪੜੇ ਦੀ ਕਰ ਲੈਂਦਾ ਗਾ। ਇਸ ਤੋਂ ਬਾਅਦ ਉਹਨੂੰ ਨੰਬਰ ਦਿੱਤਾ ਜਾਊਗਾ, ਜਿੱਦਾਂ 26 ਨੰਬਰ ਤਿਆਰ ਕਰਨਾ, 27, 28 ਨੰਬਰ ਤਿਆਰ ਕਰਨਾ, 30 ਨੰਬਰ ਤਿਆਰ ਕਰਨਾ, ਤਾਂ ਅਲੱਗ-ਅਲੱਗ ਨੰਬਰਾਂ ਵਾਈਜ਼ ਉਹਨੂੰ ਕੱਪੜਾ ਦਿੱਤਾ ਜਾ ਸਕਦਾ ਵੀ ਤੁਸੀਂ ਇਸ ਨੰਬਰ ਦੀ ਜਿਹੜੀ ਡਰੈਸ ਤਿਆਰ ਕਰਨੀ ਹੈ। ਹਾਂਜੀ, ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜਾ ਇਹ ਕੰਮ ਹੈਗਾ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਸਿਉਣ ਵਾਲਾ, ਹੋ ਸਕਦਾ ਵੀ ਇਹ ਸਿਲੈਕਸ਼ਨ ਤੋਂ ਬਾਅਦ ਸਰਕਾਰ ਵੱਲੋਂ ਜਿਹੜੇ ਇਹ ਕਾਮੇ ਰੱਖੇ ਜਾਣੇ ਆ, ਉਹਨਾਂ ਨੂੰ ਪਰਮਾਨੈਂਟ ਹੀ ਕਰ ਦਿੱਤਾ ਜਾਵੇ, ਮਤਲਬ ਉਹਨਾਂ ਨੂੰ ਐਜ ਏ ਸਰਕਾਰੀ ਜੋਬ ਹੀ ਦਿੱਤੀ ਜਾਵੇ ਵਰਦੀਆਂ ਸਿਉਣ ਵਾਲੀ। ਤਾਂ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਇਹ ਵਿੱਚ ਸਰਕਾਰ ਵੱਲੋਂ ਵਿਚਾਰਿਆ ਜਾਵੇ। ਹਾਂਜੀ, ਔਰਤਾਂ ਦੇ ਆਰਥਿਕ ਪੱਧਰ ਨੂੰ ਜਿਹੜਾ ਉੱਚਾ ਚੱਕਣ ਵਾਸਤੇ ਜਿਹੜੀ ਇਹ ਪਹਿਲ ਯੋਜਨਾ, ਇਹ ਸਭ ਤੋਂ ਪਹਿਲਾਂ ਜਿਹੜਾ ਇਹਦਾ ਟਰਾਇਲ ਆ ਉਹ ਸੰਗਰੂਰ ਦੇ ਵਿੱਚ ਲਿਆ ਜਾ ਚੁੱਕਿਆ ਹੈਗਾ। ਉੱਥੇ ਔਰਤਾਂ ਨੂੰ ਇਹ ਕੰਮ ਦਿੱਤਾ ਜਾ ਚੁੱਕਿਆ ਹੈਗਾ। ਅਕਾਲਗੜ੍ਹ ਪਿੰਡ ਦੇ ਵਿੱਚ ਇਹ ਜਿਹੜਾ ਕੰਮ ਸੀ ਉਹ ਦਿੱਤਾ ਗਿਆ ਸੀ, ਜਿਹਦੇ ਵਿੱਚ ਇਹ ਦੇਖਿਆ ਗਿਆ ਸੀ ਕਿ ਜਿਹੜਾ ਇਹ ਕੰਮ ਨੂੰ ਕਿੱਦਾਂ ਕੀਤਾ ਜਾ ਸਕਦਾ ਗਾ। ਉੱਥੇ ਲਏ ਗਏ ਟਰਾਇਲ ਦੇ ਵਿੱਚ ਜਿਹੜਾ ਕੰਮ ਦਾ ਰਿਜ਼ਲਟ ਆ ਜਿਹੜਾ 100% ਆਇਆ ਗਾ। ਹਰ ਇੱਕ ਔਰਤ ਨੇ 30 ਤੋਂ 40 ਹਜ਼ਾਰ ਰੁਪਈਆ ਮੰਥਲੀ ਜਿਹੜਾ ਕਮਾਇਆ ਹਰ ਮਹੀਨੇ। ਅਤੇ ਇਸ ਤਰ੍ਹਾਂ ਇਹ ਹਰ ਇੱਕ ਪਿੰਡ ਦੇ ਵਿੱਚ ਹੁਣ ਸਰਕਾਰ ਸੋਚ ਰਹੀ ਹੈ ਕਿ ਹਰ ਪਿੰਡ ਦੇ ਵਿੱਚ ਇਸ ਨੂੰ ਇੰਪਲੀਮੈਂਟ ਕੀਤਾ ਜਾਵੇ, ਤਾਂ ਕਿ ਸਰਕਾਰ ਜਿਹੜਾ ਔਰਤਾਂ ਦੇ ਆਰਥਿਕ ਪੱਧਰ ਨੂੰ ਹੋਰ ਉੱਚਾ ਚੱਕ ਸਕੇ। ਹਾਂਜੀ, ਇਸ ਦੇ ਲਈ ਤੁਸੀਂ ਜਿਹੜਾ ਐਪਲੀਕੇਸ਼ਨ ਫਾਰਮ ਭਰਨਾ ਉਹ ਕੁਛ ਦਿਨਾਂ ਤੱਕ ਜਾਂ ਅਗਲੇ ਮਹੀਨੇ ਤੱਕ ਹੋ ਸਕਦਾ ਵੀ ਚਾਲੂ ਹੋ ਜਾਣ। ਤਾਂ ਤੁਸੀਂ ਆਪਣਾ ਬੈਂਕ ਦੀ ਕਾਪੀ, ਆਪਣਾ ਪੈਨ ਕਾਰਡ ਅਤੇ ਆਪਣਾ ਆਧਾਰ ਕਾਰਡ ਆਪਣੇ ਮੋਬਾਇਲ ਨੰਬਰ ਨਾਲ ਅਟੈਚ ਕਰਕੇ ਰੱਖਿਓ, ਤਾਂ ਕਿ ਜਦੋਂ ਵੀ ਇਹ ਸਕੀਮ ਤੁਹਾਡੇ ਪਿੰਡ ਵਿੱਚ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਜਿਹੜਾ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ। ਹਾਂਜੀ, ਇਸ ਦੇ ਨਾਲ ਹੀ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਜਦੋਂ ਵੀ ਇਸ ਸਕੀਮ ਦਾ ਕੋਈ ਵੀ ਅਪਡੇਟ ਆਉਂਦਾ ਜਾਂ ਕੁਛ ਵੀ ਇਸ ਸਕੀਮ ਬਾਰੇ ਹੋਰ ਕੋਈ ਜਾਣਕਾਰੀ ਆਉਂਦੀ ਆ, ਤਾਂ ਤੁਹਾਨੂੰ ਇਸੇ ਚੈਨਲ ਦੇ ਉੱਪਰ ਜਿਹੜੀ ਇਹ ਜਾਣਕਾਰੀ ਦਿੱਤੀ ਜਾਊਗੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਲਿਓ, ਲਾਈਕ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।